ਸਰ, ਇੱਕ ਮੋਬਾਈਲਾਂ ਦੀ ਦੁਕਾਨ ਤੇ ਜਿਹੜੀ ਚੋਰੀ, ਕੀ ਮਸਲਾ?
ਉਹਦੇ ਵੀ ਮੋਬਾਈਲ ਕਰੀਬ 11:15 ਵਜੇ ਤਿੰਨ ਅਣਪਛਾਤੇ ਆਦਮੀ ਆਏ, ਜਿਨ੍ਹਾਂ ਨੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ 70,000 ਰੁਪਏ ਦੇ ਕਰੀਬ ਅਤੇ 30-35 ਮੋਬਾਈਲ ਫੋਨ ਜਿਹੜੇ ਆ ਉਹ ਤੋਂ ਚੋਰੀ ਕਰਕੇ ਲੈ ਗਏ। ਮੁਕੱਦਮਾ ਦਰਜ ਕਰ ਦਿੱਤਾ ਗਿਆ, ਤਫਤੀਸ਼ ਜਾਰੀ।
ਅਣਪਛਾਤੇ ਵਿਰੁੱਧ ਕੀਤਾ ਸਰ?
ਹਾਂਜੀ।
ਇਹ ਕੋਈ ਅਸਲਾ ਵੀ ਸੀ ਉਹਨਾਂ ਕੋਲ?
ਹਾਂ, ਅਸਲਾ ਵੀ ਸੀ, ਉਹਦੀ ਵੀ 25 54 59 ਆਰਮਜ਼ ਐਕਟ ਜਿਹੜੀ ਹੈ ਲਾਈ ਉਹਦੇ ਖਿਲਾਫ।
ਕੀ ਨਾਮ ਤੁਹਾਡਾ?
ਮੇਰਾ ਨਾਮ ਚੰਚਲ ਮਿੱਤਲ ਹੈ ਜੀ।
ਕਾਹਦੀ ਦੁਕਾਨ ਹੈ, ਕਿੱਥੇ ਦੁਕਾਨ ਤੁਹਾਡੀ?
ਮੋਬਾਈਲਾਂ ਦੀ ਦੁਕਾਨ ਹੈ, ਬੇਰੀ ਮਹੱਲਾ, ਚੁੰਗੀਖਾਨਾ ਰੋਡ, ਫਿਰੋਜ਼ਪੁਰ ਸਿਟੀ।
ਕੀ ਕੀ ਗੱਲਬਾਤ ਹੋਈ ਹੈ ਜਿਹੜੀ ਚੋਰਾਂ ਨੇ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ? ਦੁਕਾਨ ਬੰਦ ਪਈ ਸੀ?
ਬੰਦ ਸੀ। ਸਾਡੀ ਰਾਤੀ 11:30 ਵਜੇ ਦਾ ਟਾਈਮ ਸੀ ਤਕਰੀਬਨ। ਤਿੰਨ ਚੋਰ ਆਉਂਦੇ ਆ ਮੋਟਰਸਾਈਕਲ 'ਤੇ, ਜਿਵੇਂ ਕਹਿ ਲਓ ਜਾਨੀ ਹੋਣ, ਜਾਣਦੇ ਹੋਣ ਜਾਂ ਪਹਿਲੋਂ ਇੱਕ ਅੱਧੀ ਵਾਰੀ ਆਏ ਹੋਣ, ਉੱਦਾਂ ਆਏ ਆ, ਰੁਕੇ ਆ। ਉਹਨਾਂ ਨੇ ਸ਼ਟਰ ਭੰਨਿਆ ਪਹਿਲੋਂ, ਫਿਰ ਸ਼ਟਰ ਭੰਨ ਕੇ ਉਹਨਾਂ ਨੇ ਗੇਟ ਖਿੱਚਣ ਦੀ ਕੋਸ਼ਿਸ਼ ਕੀਤੀ ਹੈ।